ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਹੜੀ ਆਪਾਂ ਹੁਣ ਬਈ ਪੌਦ ਬੀਜੀ, ਤੁਹਾਨੂੰ ਦੱਸਿਆ ਸੀਗਾ ਵੀ ਅਗੇਤੀ ਗੋਭੀ ਦੇ ਆਪਾਂ ਪੌਦ ਬੀਜ ਰਹੇ ਹਾਂਗੇ। ਤੇ ਹੁਣ ਪਹਿਲਾਂ ਆਪਾਂ ਥੱਲੇ ਥੱਲੇ ਬੈੱਡਾਂ ਦੇ ਵਿੱਚ ਪਾਣੀ ਫੇਰ ਲਿਆ, ਦੁਬਾਰਾ ਮਾੜਾ ਮਾੜਾ ਦੁਬਾਰੇ ਫੇਰਾਂਗੇ। ਤੇ ਥਾਂ ਆਪਣੇ ਰਸੀਲਾ ਇਹ ਘਰੇ ਆਪਣੇ ਬਾਗਲ ਵਾਲਾ ਥਾਂ ਹੈਗਾ। ਤੇ ਇੱਕ ਆਪਾਂ ਵੀ ਆਹ ਸਾਬਰ ਲੈ ਕੇ ਆਉਣਾ, ਠੀਕ ਆ। ਇਹਦੇ ਨਾਲ ਬਸ ਆਪਾਂ ਤਾਹਾਂ ਜਿਹੜੇ ਬੈੱਡ ਆ ਜਿਹੜਾ ਥੱਲੋਂ ਥੱਲੋਂ ਉਹ ਕਰਕੇ ਬਈ ਤਾਹਾਂ ਤੋਂ ਆਏ ਬੈੱਡ ਇਸੇ ਚੀਜ਼ ਨਾਲ ਆਏ ਭਿਉਣੇ ਨੇ ਪੂਰੇ ਫੁੱਲ, ਠੀਕ ਆ। ਇਹਨੂੰ ਭਰ ਲਓ ਤੇ ਐਸ ਲੋਟ ਪੂਰਾ ਰਚਾ ਦਿਓ ਇਹਦੇ ਵਿੱਚ ਪਾਣੀ। ਜਿੰਨਾ ਪਾਣੀ ਰਚਾਓਗੇ, ਠੀਕ ਆ, ਇੱਕ ਵਾਹਣ ਨੂੰ ਰਸੀਲਾ ਲਿਓ ਬਈ ਹੁਣ ਵਾਲੇ ਨੂੰ, ਜਿੰਨਾ ਰਸੀਲੇ ਵਾਹਣ ਵਾਲੇ ਹੋਊਗੀ ਉਨੀ ਬਹੁਤ ਚੰਗੀ ਹੋਊਗੀ, ਠੀਕ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਉੱਤੋਂ ਗਿੱਲਾ ਕਰਤੇ ਨੂੰ ਐ ਪੂਰਾ ਫੁੱਲ ਜਿੰਨਾ ਆਪਾਂ ਕਹਿ ਦਈਏ ਉਨਾ ਗਿੱਲਾ ਕਰਨਾ, ਠੀਕ ਆ। ਉੱਤੋਂ ਐ ਬੈੱਡ ਨੂੰ ਪੂਰਾ ਫੁੱਲ ਤੇ ਘੱਟੋ ਘੱਟ ਬਈ ਦਿਨ ਵਿੱਚ ਦੀ ਦੋ, ਜਿੰਨਾ ਚਿਰ ਪੌਦ ਹਰੀ ਨਹੀਂ ਹੁੰਦੀ, ਦੋ ਵਾਰੀ ਪਾਣੀ ਬਈ ਛਿੜਕਣਾ ਹੀ ਛਿੜਕਣਾ ਇਹਦੇ ਉੱਤੇ। ਪਹਿਲਾਂ ਇੱਕ ਵਾਰੀ ਤਾਂ ਪੂਰਾ ਇਹਨੂੰ ਜਿੰਨਾ ਹੋ ਸਕਦਾ ਵੀ ਇਹਦੇ 'ਚ ਪਾਣੀ ਫੁੱਲ ਰਚਾ ਦਿਓ, ਠੀਕ ਆ। ਪੂਰਾ ਬੈੱਡ ਨੂੰ ਪੂਰਾ ਫੁੱਲ ਗਿੱਲਾ ਕਰਨਾ, ਉਨੀ ਆਪਣੀ ਪੌਦ ਬਈ ਵਧੀਆ ਹਰੀ ਹੋਊਗੀ। ਤੇ ਸਾਈਡਾਂ ਤੇ ਆ ਪਾਣੀ ਜ਼ਰੂਰ ਫੇਰਨਾ ਆਪਾਂ ਵਿੱਚ, ਕਿਉਂ ਸਾਈਡਾਂ ਤੋਂ ਫਿਰ ਜਦੋਂ ਬੈੱਡ ਪੱਕ ਗਿਆ ਬਈ ਤੇ ਤਾਂ ਆਪਾਂ ਇਸ ਲੋਟ ਪਾਣੀ ਫੇਰਨਾ ਇਹਦੇ, ਠੀਕ ਹੈ। ਇਸ ਲੋਟ ਬੈੱਡ ਨੂੰ ਪੂਰਾ ਗਿੱਲਾ ਕਰਨਾ ਬਈ। ਆਹ ਕੱਲੇ ਜਿਵੇਂ ਹੁਣ ਮੈਂ ਇੰਨਾ ਸ਼ਾਵਰ ਪਾਤਾ, ਇੰਨੇ ਕੁ ਨਾਲ ਕੁਝ ਨਹੀਂ ਬਣਨਾ। ਕੇਰਾਂ ਬਈ ਪੌਦ ਦੇ ਵਿੱਚ ਵੀ ਪੂਰਾ ਪਾਣੀ ਰਚਣਾ ਚਾਹੀਦਾ, ਪੂਰਾ ਉੱਤੋਂ ਗਿੱਲਾ ਹੋਣਾ ਚਾਹੀਦਾ ਇਹ ਬੈੱਡ। ਜਿੰਨਾ ਬੈੱਡ ਗਿੱਲਾ ਹੋ, ਕੇਰਾਂ ਗਿੱਲ ਬੈੱਡ ਆਪਾਂ ਪੂਰੀ ਗਿੱਲ ਚਾੜਨੀ ਆ, ਤੇ ਜਦੋਂ ਪੂਰਾ ਕੇਰਾਂ ਬੈੱਡ ਗਿੱਲਾ ਹੋ ਗਿਆ ਬਈ, ਉਹ ਤਾਂ ਆਪੇ ਨਿਕਲ ਲੱਗ ਜੂ। ਤੇ ਦੋ ਵਾਰੀ ਪਾਣੀ ਬਈ ਲਾਜ਼ਮੀ ਛਿੜਕਣਾ, ਜਿੰਨਾ ਚਿਰ ਪੌਦ ਹਰੀ ਨਹੀਂ ਹੁੰਦੀ, ਦੋ ਵਾਰੀ ਪਾਣੀ ਦੇਣੀ ਦੇਣਾ। ਆਹ ਲਿਓ, ਕੋਈ ਮਹਿੰਗੀ ਚੀਜ਼ ਨਹੀਂ ਹੈਗੀ, ਸਾਰਾ ਇਹ 200 ਰੁਪਏ ਦਾ ਹੀ ਆ ਜਾਂਦਾ, 200 ਰੁਪਏ ਦਾ ਮਿਲ ਜੂ, 150, 200 ਰੁਪਏ ਦੀ ਚੀਜ਼ ਆ, ਕੋਈ ਮਹਿੰਗੀ ਚੀਜ਼ ਨਹੀਂ ਹੈਗੀ। ਇਹਨੂੰ ਲਿਆ ਕੇ ਉਹ ਕਰ ਲਓ, ਲੈ ਆਓ ਚੀਜ਼ ਨੂੰ, ਵਧੀਆ ਚੀਜ਼ ਆ। ਇਸ ਲੋਟ ਬੈੱਡ ਦੇ ਉੱਤੇ ਬਸ ਇਸ ਲੋਟ ਪਾਣੀ ਮਾਰ ਦਿਓ, ਇਹਦੇ ਨਾਲ ਆਇਆ ਬਈ ਉਹ ਨਹੀਂ ਪੱਟੀ ਦਾ ਹੈਗਾ, ਠੀਕ ਆ। ਖਾਲੀਆਂ ਤੇ ਬਾਹਲੀਆਂ ਢੈਂਦੀਆਂ ਨਹੀਂ ਹੈਗੀਆਂ। ਤੇ ਇਸ ਲੋਟ ਬੈੱਡ ਬਣਾ ਕੇ ਲਾਉਣੀ ਆ ਹੁਣ ਵਾਲੀ ਆਪਾਂ ਪੌਦ। ਤੇ ਤੁਹਾਨੂੰ 2-4 ਦਿਨਾਂ ਦੇ ਵਿੱਚ ਇਹਦਾ ਜਰਮੀਨੇਸ਼ਨ ਹੋਈ ਦਾ ਵੀ ਦਿਖਾਵਾਂਗੇ। ਤੇ ਜਿਹੜੇ ਆਪਣੇ ਕਿਸਾਨ ਭਰਾ ਆਪਾਂ ਨੂੰ ਪਿਆਰ ਕਰਦੇ ਆ ਬਈ, ਤੇ ਵੀਡੀਓ ਨੂੰ ਸਾਰੇ ਕਿਸਾਨਾਂ ਕੋਲੇ ਸ਼ੇਅਰ ਕਰ ਦਿਓ ਵੀ ਕਿਸੇ ਦੇ ਇਹ ਕੰਮ ਆ ਸਕੇ।